ਕਿਉਂ ਭਾਗਵਾਨੇ, ਤੈਨੂੰ ਕਿਹਾ ਸੀ ਨਾ, ਜਿੱਤ ਤਾਂ ਯਾਰਾਂ ਦੀ ਪੱਕੀ ਆ ਪੱਕੀ।
ਵੇ ਮਰ ਜਾਣਿਆ, ਤੈਨੂੰ ਮੈਂ ਕੱਲ ਦੀ ਕਹਿੰਦੀ ਸੀ ਚੱਲ ਤੈਨੂੰ ਦਵਾਈ ਦਵਾ ਲਿਆਵਾਂ, ਮਰ ਜਾਣੇ ਦੇ ਅੱਜ ਫੇਰ ਦੌਰਾ ਪੈ ਗਿਆ। ਵੇ ਮਰ ਜਾਣਿਆ, ਹਾਲ ਕੀ ਬਣਾਇਆ? ਤੈਨੂੰ ਮੈਂ ਪੰਦਰਾਂ ਦਿਨਾਂ ਦੀ ਕਹਿਨੀ ਆ ਨਹਾ ਲਾ, ਨਹਾ ਲਾ, ਮਰ ਜਾਣੇ ਨੂੰ ਨਹਾਤੇ ਨੂੰ ਵੀ ਪੰਦਰਾਂ ਦਿਨ ਹੋ ਗਏ।
ਭਾਗਵਾਨੇ, ਤੈਨੂੰ ਮੈਂ ਪਹਿਲਾਂ ਕਿਹਾ ਸੀ ਹੁੰਜਾ ਫੇਰ ਦਿਆਂਗੇ ਹੁੰਜਾ।
ਵੇ ਮਰ ਜਾਣਿਆ, ਤੂੰ ਨਹਾ ਲਾ, ਆ ਹਾਲ ਦੇਖ ਲੈ ਕੀ ਬਣਾਇਆ ਟੁੱਟ ਪੈਣਿਆ, ਚੱਲ ਤੈਨੂੰ ਡਾਕਟਰ ਦੇ ਲੈ ਚੱਲਾਂ।
ਤੂੰ ਤਾਂ ਮੰਨਦੀ ਨਹੀਂ ਸੀ ਭਾਗਵਾਨੇ, ਮੈਂ ਤੈਨੂੰ ਪਹਿਲਾਂ ਕਿਹਾ ਸੀ ਮੈਂ ਤਾਂ ਪਾਣੀ ਤੇ ਬੱਸਾਂ ਚਲਾ ਦੂੰ ਪਾਣੀ ਤੇ।
ਵੇ ਟੁੱਟ ਪੈਣਿਆ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆਂ, ਪਹਿਲਾਂ ਤੂੰ ਨਹਾ ਲਾ ਮਰ ਜਾਣਿਆ, ਫਿਰ ਪਹੇ ਪਾਣੀ ਤੇ ਜਹਾਜ਼ ਚਲਾ ਲਈ। ਵੇ ਆ ਜਲੂਸ ਨਾ ਕੱਢ ਮੇਰਾ ਤੂੰ।
ਉਹ ਕੋਈ ਗੱਲ ਨਹੀਂ ਭਾਗਵਾਨੇ, ਨਹਾਉਣ ਨੂੰ ਕੀ ਆ, ਨਹਾ ਤਾਂ ਬਾਅਦ ਚ ਲਵਾਂਗੇ, ਪਹਿਲਾਂ ਮੈਂ ਬਾਜ਼ਾਰ ਜਾ ਕੇ ਲੱਡੂ ਫੜ ਲਿਆਵਾਂ ਲੱਡੂ।
ਮੂੰਹ ਮੈਂ ਮਰ ਜਾ, ਇੱਕ ਬਾਪੂ ਪਤਾ ਨਹੀਂ ਕਿੱਥੇ ਮਰ ਗਿਆ, ਮੈਂ ਹੁਣ ਦੱਸ ਇਹਨੂੰ ਕੱਲੀ ਕਿਵੇਂ ਸਾਂਭਾਂ? ਮੈਨੂੰ ਤਾਂ ਰਾਤ ਹੀ ਸ਼ੱਕ ਪੈ ਗਈ ਸੀ, ਮਰ ਜਾਣਾ ਰਾਤ ਦਾ ਹੀ ਉਂਗਲਾਂ ਖੜੀਆਂ ਕਰੀ ਫਿਰਦਾ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ।
ਵੇ ਮਰ ਜਾਣਿਆ, ਮੇਰਾ ਜਲੂਸ ਕਿਉਂ ਕੱਢਦਾ? ਹਲੇ ਤੇਰੇ ਦਬਣ 'ਚ ਕੋਈ ਕਸਰ ਰਹਿੰਦੀ ਆ?